ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਕੰਮ ਕਰ ਰਹੀ ਹੈ। ਜਲਦੀ ਹੀ ਹੁਣ ਪੰਜਾਬ ਦੇ ਪਿੰਡਾਂ 'ਚ 13,000 ਅਤੀ ਆਧੁਨਿਕ ਸਟੇਡੀਅਮਾਂ ਦੀ ਉਸਾਰੀ ਕੀਤੀ ਜਾਵੇਗੀ। ਇਸ ਦੇ ਪਹਿਲੇ ਪੜਾਅ ਅਧੀਨ 3083 ਅਜਿਹੇ ਸਟੇਡੀਅਮਾਂ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ। ਇਸ ਪਹਿਲ ਦਾ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਕੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਖਿਡਾਰੀਆਂ ਨੂੰ ਸਿਖਲਾਈ ਦੇ ਲਈ ਸਟੇਡੀਅਮਾਂ ਦੇ ਵਿੱਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਇਸ ਕਰਕੇ ਅਸੀਂ ਹਾਕੀ 'ਚ, ਅਸੀਂ ਕ੍ਰਿਕਟ 'ਚ, ਅਸੀਂ ਕਬੱਡੀਆਂ 'ਚ, ਅਸੀਂ ਗੋਲੇ ਸੁੱਟਣ 'ਚ, ਅਸੀਂ ਐਥਲੈਟਿਕਸ 'ਚ ਸਾਰੇ ਪਾਸੇ ਨੰਬਰ 1 ਹੈਗੇ ਆ, ਪਰ ਸਾਨੂੰ ਥੋੜਾ ਜਿਹਾ ਮਾਹੌਲ ਮਿਲਣਾ ਚਾਹੀਦਾ। ਉਹ ਮਾਹੌਲ ਦੇਣ ਵਾਸਤੇ, ਡਰੱਗ ਤੋਂ ਹਟਾਉਣ ਵਾਸਤੇ, ਉਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਲਾਉਣ ਵਾਸਤੇ ਲਗਭਗ 4000 ਗਰਾਊਂਡ ਜਿਹੜੇ ਨੇ ਪਹਿਲੇ ਚਰਨ ਦੇ ਵਿੱਚ ਅਸੀਂ ਸ਼ਾਨਦਾਰ ਮਾਡਰਨ ਗਰਾਊਂਡ ਜਿਹੜੇ ਨੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਣਗੇ। ਐਥਲੈਟਿਕਸ ਦਾ ਸਿੰਥੈਟਿਕ ਗਰਾਊਂਡ ਵੀ ਦੇਵਾਂਗੇ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਜ਼ਿਲ੍ਹਾ ਫਾਜ਼ਿਲਕਾ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਰਾਤ ਵੇਲੇ ਕੁਝ ਵਿਅਕਤੀ ਬੈਂਕ ਦੀ ਪਿਛਲੇ ਪਾਸਿਓਂ ਕੰਧ ਤੋੜ ਕੇ ਅੰਦਰ ਦਾਖਲ ਹੋ ਗਏ ਅਤੇ ਸੇਫ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਸੇਫ ਤੋੜਨ ਵਿੱਚ ਸਫਲ ਨਹੀਂ ਹੋ ਸਕੇ। ਦੱਸ ਦਈਏ ਕਿ ਇਹ ਘਟਨਾ ਜ਼ਿਲ੍ਹਾ ਫਾਜ਼ਿਲਕਾ ਦੇ ਬੱਲੂਆਣਾ ਵਿੱਚ ਵਾਪਰੀ, ਜਿੱਥੇ Punjab National Bank ਵਿੱਚ ਪਿਛਲੇ ਪਾਸਿਓਂ ਦੀਵਾਰ ਤੋੜ ਕੇ ਚੋਰਾਂ ਵੱਲੋਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿੱਥੇ ਚੋਰ ਚੋਰੀ ਕਰਨ ਵਿੱਚ ਨਾਕਾਮ ਰਹੇ। ਚੋਰਾਂ ਵੱਲੋਂ ਬੈਂਕ ਦੀ ਸੇਫ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਕੋਲੋਂ ਸੇਫ ਨਾ ਟੁੱਟਣ ਕਰਕੇ ਚੋਰੀ ਨਹੀਂ ਹੋ ਸਕੀ। ਜਾਣ ਲੱਗੇ ਉਹ ਬੈਂਕ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਡੀਵੀਆਰ ਲੈ ਕੇ ਫਰਾਰ ਹੋ ਗਏ। ਦੱਸ ਦਈਏ ਕਿ ਅਬੋਹਰ ਨੇੜਲੇ ਬੱਲੂਆਣਾ ਦੀ ਇਹ ਘਟਨਾ ਹੈ, ਜਿੱਥੇ ਕੰਧ ਵਿੱਚ ਸੰਨ੍ਹ ਲਾ ਕੇ ਚੋਰ ਬੈਂਕ ਵਿੱਚ ਦਾਖਲ ਹੋਏ। ਬੈਂਕ ਦੀ ਸੇਫ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਪਰ ਚੋਰ ਇਸ ਵਿੱਚ ਨਾਕਾਮ ਰਹੇ। ਸੇਫ ਨੂੰ ਤੋੜ ਨਹੀਂ ਸਕੇ। ਬੈਂਕ ਦਾ ਵੱਡਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਚੋਰ ਜਾਂਦੇ ਸਮੇਂ ਡੀਵੀਆਰ ਨਾਲ ਲੈ ਗਏ। ਬੈਂਕ ਅਧਿਕਾਰੀਆਂ ਵੱਲੋਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਧਿਕਾਰੀ ਨੇ ਕਿਹਾ ਕਿ ਨੇੜਲੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ, ਜਲਦੀ ਹੀ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ। ਇਸ ਮਾਮਲੇ ਨੂੰ ਲੈ ਕੇ ਬੱਲੂਆਣਾ ਤੋਂ ਦੇਖੋ ਮੇਰੇ ਸਹਿਯੋਗੀ ਸੋਨੂ ਸਿਆਗ ਦੀ ਰਿਪੋਰਟ।
Dainik Savera ਟੀਵੀ ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ ਬੱਲੂਆਣਾ ਦੇ ਵਿੱਚ, ਜਿੱਥੇ ਤੁਹਾਨੂੰ ਦੱਸਦੀ ਮੇਰੇ ਪਿੱਛੇ ਇੱਕ ਬ੍ਰਾਂਚ ਹੈ Punjab National Bank, ਜਿਹਦੇ ਵਿੱਚ ਜਿਹੜਾ ਹੈਗਾ ਚੋਰਾਂ ਵੱਲੋਂ ਜਿਹੜਾ ਧਾਵਾ ਬੋਲਿਆ ਗਿਆ ਹੈ, ਜਿਹੜਾ ਪਿੱਛੋਂ ਦੀਵਾਰ ਤੋੜ ਕੇ ਜਿਹੜਾ ਅੰਦਰ ਦਾਖਲ ਹੋਏ ਨੇ। ਜਿਹੜਾ ਹੈਗਾ ਇਸ ਬਾਬਤ ਜਿਹੜਾ ਹੈਗਾ ਮੈਨੇਜਰ ਨਾਲ ਜਿਹੜੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਮੈਨੇਜਰ ਸਾਹਿਬ ਮੀਡੀਆ ਦੇ ਕੈਮਰੇ ਦੇ ਅੱਗੇ ਨਹੀਂ ਆਏ। ਪਰ ਲੇਕਿਨ ਇੱਥੇ ਮੌਜੂਦ ਜਿਹੜੇ ਕਿ ਸਰਪੰਚ ਨੇ ਇੱਕ ਜਿਹੜੇ ਕਿ ਪਿੰਡ ਦੇ, ਉਹ ਜਿਹੜੇ ਕਿ ਮੀਡੀਆ ਨਾਲ ਜਿਹੜੀ ਗੱਲਬਾਤ ਕੀਤੀ ਹੈ, ਉਹਨਾਂ ਨਾਲ ਜਿਹੜੀ ਆਪਾਂ ਗੱਲਬਾਤ ਕੀਤੀ ਹੈ, ਉਹਨਾਂ ਨੇ ਸਾਰੀ ਘਟਨਾ ਦੱਸੀ ਹੈ ਵੀ ਕਿਸ ਤਰ੍ਹਾਂ ਚੋਰੀ ਹੋਈ ਤੇ ਜਿਹੜੇ ਕਿ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਨੇ। ਦੂਜੇ ਪਾਸੇ ਆਪਾਂ ASI ਜਿਹੜੇ ਕਿ ਸੁਰੇਸ਼ ਕੁਮਾਰ ਜੀ ਪਹੁੰਚੇ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕੀਤੀ ਹੈ, ਜਿਹੜੇ ਕਿ ਉਹਨਾਂ ਵੱਲੋਂ ਜਿਹੜੀ ਹੈ ਪੁਖਤਾ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਵੀ ਇਸ ਮਾਮਲੇ ਦੀ ਗਹਿਨਤਾ ਨਾਲ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ।
ਪ੍ਰਵਿੰਦਰ ਸਿੰਘ, ਸਾਬਕਾ ਸਰਪੰਚ ਚੰਨਣ ਖੇੜਾ।
ਕੀ ਕਹਿਣਾ ਚਾਹੋਗੇ ਸਰ, ਇੱਥੇ ਬੈਂਕ ਦੇ ਵਿੱਚ ਜਿਹੜੀ ਕੀ ਘਟਨਾ ਵਾਪਰੀ?
ਇਹ ਤਾਂ ਦੇਖ ਹੀ ਰਹੇ ਹਾਂ ਜੀ, ਇਹ ਸਾਰੇ ਇਲਾਕੇ ਵਾਸਤੇ, ਆਸੇ ਪਾਸੇ ਵਾਲੇ ਪਿੰਡਾਂ ਵਾਸਤੇ ਬੜੀ ਮਾੜੀ ਘਟਨਾ ਹੈ। ਇੱਥੇ ਪਹਿਲੇ ਵੀ ATM ਸੀ ਦੋ ਤਿੰਨ ਵਾਰ, ਉਹ ਵੀ ਟੁੱਟਿਆ ਹੈ, ਜਿਹਦਾ ਕੋਈ ਵੀ ਪਤਾ ਨਹੀਂ ਲੱਗਿਆਗਾ। ਜੇ ਇਹੋ ਜਿਹੀਆਂ ਸਰਕਾਰੀ ਸੰਸਥਾਵਾਂ ਇਹ ਹੀ ਨਹੀਂ ਸੇਫ, ਬੈਂਕ ਹੀ ਨਹੀਂ ਸੇਫ, ਤਾਂ ਘਰਾਂ ਦਾ। ਕੱਲ ਪਰਸੋਂ ਮੇਰੇ ਖਿਆਲ ਚ ਦੀਵਾਨ ਖੇੜੇ ਵੀ ਚੋਰੀ ਹੋਈ ਹੈ। ਇਦਾਂ ਦੀਆਂ ਇਲਾਕੇ 'ਚ ਬਹੁਤ ਵੱਡੀਆਂ ਵਾਰਦਾਤਾਂ ਹੋ ਰਹੀਆਂ ਨੇ, ਜਿਹਦਾ ਕਿ ਸਾਡੀ ਤਾਂ ਮਾਨਯੋਗ SSP ਸਾਹਿਬ ਨੂੰ ਬੇਨਤੀ ਹੈ, ਇਹੋ ਜਿਹੇ ਅਨਸਰਾਂ ਤੇ ਪੂਰੀ ਤਰ੍ਹਾਂ ਨਕੇਲ ਪਾਈ ਜਾਵੇ, ਤਾਂ ਕਿ ਆਮ ਬੰਦਾ ਜਿਹੜਾ 8, 7, 8 ਵਜੇ ਤੋਂ ਬਾਅਦ ਘਰੋਂ ਨਿਕਲਣ ਤੋਂ ਵੀ ਸੰਕੋਚ ਕਰਦਾ ਹੈ, ਕਿਉਂਕਿ ਕਿਸੇ ਟਾਈਮ ਵੀ ਅਗਲਾ ਹਥਿਆਰ ਨਾਲ ਲੈਸ ਹੁੰਦਾ ਹੈ, ਕਿਸੇ ਟਾਈਮ ਵੀ ਕਾਪਾ ਮਾਰ ਕੇ ਬਾਈਕ, ਮੋਬਾਈਲ ਖੋਹਣ ਤੱਕ ਦੀਆਂ ਅੱਜਕੱਲ੍ਹ ਘਟਨਾਵਾਂ ਹੋ ਰਹੀਆਂ।
ਹੁਣ ਕੀ ਸੂਚਨਾ ਮਿਲੀ, ਕਿੰਨੀ ਚੋਰੀ ਚਾਰੀ ਦੀ ਕੋਈ ਸੂਚਨਾ ਹੈ?
ਇਹ ਤਾਂ ਹਾਲੇ ਮੇਰੇ ਖਿਆਲ 'ਚ ਡਿਪਾਰਟਮੈਂਟ ਨੂੰ ਵੀ ਨਹੀਂ ਪਤਾ ਗਾ। ਬੈਂਕ ਵਾਲਿਆਂ ਨਾਲ ਥੋੜ੍ਹੀ ਜਿਹੀ ਗੱਲ ਹੋਈ ਸੀ, ਉਹ ਅੱਗੋਂ ਜਿਹੜਾ ਇਹਨਾਂ ਦਾ ਲੋਕਰ ਹੈ, ਲੋਕਰ ਸਲਿੱਪ ਹੋਇਆ, ਉਹ ਹੀ ਨਹੀਂ ਖੁੱਲ ਰਿਹਾ ਗਾ। ਮੁਲਾਜ਼ਮ ਸਾਹਿਬਾਨ ਆ ਕੇ ਗਏ ਨੇ, ਉਹਨੇ SI ਸਾਹਿਬ ਆਏ ਸੀਗੇ। ਕੋਈ ਅਗਲੀ ਕਾਰਵਾਈ ਹੁਣ ਪੁਲਿਸ ਨੇ ਕਰਨੀ ਕਿਸੇ।
ਕਿੱਥੋਂ ਦੀ ਦਾਖਲ ਹੋਏ ਚੋਰ?
ਪਿੱਛੇ ਹੀ ਇਹਦੇ ਉਜਾੜ ਜਿਹੀ ਜਗ੍ਹਾ ਹੈ, ਉਸ ਜਗ੍ਹਾ ਤੋਂ ਸਾਰੀ ਕੰਧ ਨੂੰ ਤੋੜ ਕੇ ਅੰਦਰ ਆਏ ਨੇ ਜੀ।
ਉਹਦੇ ਵੱਲੋਂ ਨਾ ਪਹਿਲੇ ਹਾਲਾਤ 'ਚ ਅਜੇ ਐਕਚੁਅਲੀ ਪੁਲਿਸ ਪਾਰਟੀ ਪਹੁੰਚੀ ਨਹੀਂ ਵੀ VVIP duty ਕਰਕੇ। ਜਦੋਂ ਹੀ ਉਹ ਪਹੁੰਚਦੇ ਆ, ਜੋ ਲਿਖਤੀ ਆਊਟਪੁੱਟ ਆਊਗੀ, ਉਹਦੇ ਮੁਤਾਬਕ ਜਿਹੜਾ ਉਹਨੂੰ ਸਾਹਮਣੇ ਲਿਆਂਦਾ ਜਾਊਗਾ। ਬਟ ਹਾਲ ਦੀ ਘੜੀ ਇਹ ਪਤਾ ਲੱਗਿਆ ਵੀ ਉਹਨਾਂ ਨੇ, ਚੋਰਾਂ ਨੇ ਕੁਝ ਤੋੜ ਭੰਨ ਕਰਨ ਦੀ ਕੋਸ਼ਿਸ਼ ਕੀਤੀ ਔਰ ਸ਼ਾਇਦ ਇੱਕ DVR ਲਾਇਆ। ਕੋਈ ਬਹੁਤ ਵੱਡਾ ਨੁਕਸਾਨ ਨਹੀਂ ਉੱਥੇ ਹੋਇਆ, ਬਟ ਫਿਰ ਵੀ as investigation, after investigation ਜਿਹੜੇ ਵੀ ਫੈਕਟਸ ਆਉਣਗੇ ਤੇ ਦੋਸ਼ੀਆਂ ਨੂੰ ਫੜ ਲਿਆ ਜਾਊਗਾ।
ਇਹਨਾਂ ਦੀ ਸੂਚਨਾ ਮਿਲੀ ਸੀ, ਇੱਥੇ PNB bank ਆ ਬੱਲੂਆਣਾ, ਤੇ ਉੱਥੇ ਰਾਤ ਸਮੇਂ ਕੋਈ ਅਣਪਛਾਤੇ ਲੋਕਾਂ ਨੇ ਮਗਲੇ ਪਾਸੇ ਪਾੜ ਲਾ ਕੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਆ।
ਜੀ।
ਵੈਸੇ ਕੈਸ਼ ਵਗੈਰਾ ਸਭ ਕੁਝ ਬਚ ਗਿਆ। ਉਹਨਾਂ ਨੇ ਸੇਫ ਭੰਨਣ ਦੀ ਕੋਸ਼ਿਸ਼ ਕੀਤੀ ਤੇ ਮਗਰੋਂ ਕੰਧ ਪਾੜੀ ਹੋਈ ਹੈ।
ਜੀ।
ਕੋਈ ਨੁਕਸਾਨ ਨਹੀਂ ਹੋਇਆ?
ਨੁਕਸਾਨ ਤੋਂ ਬਚ ਗਿਆ, DVR ਵਗੈਰਾ ਲਾਹ ਕੇ ਲੈ ਗਏ ਆ ਜੀ।
ਠੀਕ ਹੈ।
ਕਿੰਨੇ ਚੋਰ ਹੈ, ਕੋਈ ਕੈਮਰੇ 'ਚ ਕੈਦ ਹੈਗੇ ਹੈ?
ਨਹੀਂ, ਕੈਮਰੇ ਅਸੀਂ ਚੈੱਕ ਕਰ ਰਹੇ ਹਾਂ ਜੀ, ਕੈਮਰੇ ਦੀ ਫੋਟੋ ਖੰਗਾਲ ਰਹੇ ਹਾਂ ਜੀ ਇਸ ਟਾਈਮ।
ਜੀ।
ਚੈੱਕ ਕਰਦੇ ਆ ਆਸੇ-ਪਾਸੇ। ਉਹ ਤਾਂ DVR ਲਾਹ ਕੇ ਲੈ ਗਏ ਜੀ ਬੈਂਕ ਵਾਲਾ ਤਾਂ ਜੀ।
ਹੂੰ।
ਜੇ ਕੋਈ ਆਸੇ-ਪਾਸੇ ਪਿੰਡ 'ਚ ਕੈਮਰੇ ਲੱਗੇ, ਉਹ ਚੈੱਕ ਕਰ ਰਹੇ ਆ।
ਬੱਲੂਆਣਾ ਹਲਕਾ ਤੋਂ Dainik Savera ਟੀਵੀ ਲਈ ਸੋਨੂ ਸ਼ਾਹ ਦੀ ਰਿਪੋਰਟ।